ਹੈਲੋ ਗਾਇਸ, ਹਾਂਜੀ, ਕਿੱਦਾਂ ਹਾਲ ਜੀ ਸਾਰਿਆਂ ਦਾ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਗੋਪੀ ਅਲੀਪੁਰੀਆ। ਗਾਇਸ, ਪਹਿਲਾਂ ਤਾਂ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰੋ ਸ਼ੇਅਰ। ਲਓ ਜੀ ਗਾਇਸ, ਅੱਜ ਪਿੰਡ ਅਲੀਪੁਰ ਹੈਗਾ ਆ ਛਿੰਝ ਮੇਲਾ। 5 ਤਰੀਕ ਨੂੰ ਅੱਜ ਹੈਗਾ ਅਲੀਪੁਰ ਛਿੰਝ ਮੇਲਾ। ਲਓ ਜੀ ਗਾਇਸ, ਉੱਧਰ ਦੁਕਾਨਾਂ ਵਾਲੇ ਵੀ ਆ ਚੁੱਕੇ ਆ। ਤੁਹਾਨੂੰ ਅੱਜ ਦਿਖਾਵਾਂਗੇ ਸਾਰਾ ਰੌਣਕ ਮੇਲਾ। ਅੱਜ ਤੁਹਾਨੂੰ ਛਿੰਝ ਐਨ ਸਾਰੀ ਦਿਖਾਵਾਂਗੇ। ਤੇ ਹੁਣ ਆਪਾਂ ਚੱਲੇ ਆਂ ਵਾਲ ਕਟਾਉਣ। ਦੇਖੋ ਕੀ ਹਾਲਤ ਬਣੀ ਪਈ ਆ ਵਾਲਾਂ ਦੀ। ਤੇ ਪਹਿਲਾਂ ਆਵਾਂਗੇ ਵਾਲ ਕਟਾ ਕੇ ਤੇ ਤੁਹਾਨੂੰ ਦਿਖਾਣੇ ਆ ਹੁਣ ਜਾਣ ਵੇਲੇ ਦੁਕਾਨਾਂ। ਤੁਹਾਨੂੰ ਸਾਰੇ ਅੱਜ ਦਰਸ਼ਨ ਕਰਾਵਾਂਗੇ ਛਿੰਝ 'ਚ ਵੀ, ਭਲਵਾਨਾਂ ਦੇ ਵੀ ਦਰਸ਼ਨ ਕਰਾਵਾਂਗੇ ਅੱਜ ਸਾਰਿਆਂ ਦੇ। ਤੇ ਆਪਣਾ ਵਲੌਗ ਅੱਜ ਸਾਰੇ ਜਾਣੇ ਦੇਖਣਾ ਨਾ ਭੁੱਲਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਲਓ ਜੀ ਮਿੱਤਰੋ, ਉਧਰ ਚੈੱਕ ਕਰੋ, ਦੁਕਾਨਾਂ ਵਾਲੇ ਆ ਗਏ, ਮਰੂਤੀ ਦੇ ਉੱਤੇ ਹੀ ਸਮਾਨ ਸਮੂਨ ਲੈ ਕੇ ਆ ਗਏ ਆਪਣਾ। ਕਰੋ ਚੈੱਕ ਸਾਰੇ ਜਾਣੇ, ਮਰੂਤੀ ਖੜ੍ਹੀ ਸਾਹਮਣੇ ਤੇ ਦੁਕਾਨਾਂ ਲੱਗਦੀਆਂ ਆ ਉਧਰ। ਕਰੋ ਚੈੱਕ ਸਾਰੇ ਜਾਣੇ। ਲਓ ਜੀ ਮਿੱਤਰੋ, ਇੱਧਰ ਰਾਤੀਂ ਗੇਟ ਟੁੱਟ ਗਿਆ ਆਪਣੇ ਕੋਲੋਂ ਗੁੱਸੇ 'ਚ, ਮੋਟਰਸਾਈਕਲ ਵੱਜਾ ਤੇ ਗੇਟ ਦਾ ਕਬਜ਼ਾ ਗਿਆ ਲਹਿ। ਲਓ ਜੀ, ਤੇ ਹੁਣ ਆਪਾਂ ਚੱਲੇ ਆਂ ਵਾਲ ਕਟਾਉਣ। ਦਿਖਾਣੇ ਆ ਰੌਣਕ ਮੇਲਾ। ਕਰੋ ਚੈੱਕ ਸਾਰੇ। ਲਓ ਜੀ ਮਿੱਤਰੋ, ਅਸੀਂ ਆਏ ਆਂ ਵਾਲ ਕਟਾਉਣ। ਲਓ ਜੀ, ਇੱਧਰ ਆਪਣਾ ਆਸ਼ੂ ਭਰਾ, ਕਰੋ ਚੈੱਕ। ਆਇਆ ਵੀ ਆਸ਼ੂ। ਕਰੋ ਪਿੰਡ ਦੇ ਦਰਸ਼ਨ। ਲਓ ਜੀ ਮਿੱਤਰੋ, ਵਾਲ ਵੂਲ ਕਟਾ ਲਏ ਆਪਾਂ, ਵਾਲ ਵੂਲ ਕਟਾ ਕੇ ਆਏ ਆ ਹੁਣ। ਲਓ ਜੀ, ਤੇ ਹੁਣ ਦਿਖਾਣੇ ਆ ਤੁਹਾਨੂੰ ਸਾਰਾ ਰੌਣਕ ਮੇਲਾ ਆਪਾਂ। ਲਓ ਜੀ ਮਿੱਤਰੋ, ਕਰੋ ਸਾਰੇ ਪਾਸੇ ਦੁਕਾਨਾਂ ਚੈੱਕ। ਲਓ ਜੀ, ਪਿੰਡ ਅਲੀਪੁਰਾ ਛਿੰਝ ਮੇਲਾ ਤੇ ਕਰੋ ਸਾਰੇ ਪਾਸੇ ਦੁਕਾਨਾਂ ਚੈੱਕ। ਇੱਧਰ ਵੀ ਲੱਗੀਆਂ ਆ। ਲਓ ਜੀ, ਤੇ ਇੱਧਰ ਝੂਲਾ ਲੱਗਿਆ ਆ ਨਿਆਣਿਆਂ ਵਾਸਤੇ। 20 ਰੁਪਏ ਟਿਕਟ ਆ ਝੂਲੇ ਦੀ। ਤੇ ਭਾਜੀ ਕਹਿੰਦਾ 15 ਮਿੰਟ ਦਈਦੇ ਆ ਝੂਲਾ ਇਹਨੂੰ। ਇਹ ਟੱਪਣ ਵਾਲਾ ਝੂਲਾ ਆ, ਛਾਲਾਂ ਛੂਲਾਂ ਵੱਜਦੀਆਂ ਇਹ 'ਚ।
ਤੇ ਤੁਹਾਨੂੰ ਗਰਾਊਂਡ ਵੱਲ ਵੀ ਦਿਖਾਵਾਂਗੇ ਸਾਰਾ ਸਿਸਟਮ ਅੱਜ। ਜੀ ਮਿੱਤਰੋ, ਕਰੋ ਅਲੀਪੁਰ ਦੀ ਗਰਾਊਂਡ ਚੈੱਕ, ਜਿੱਥੇ ਛਿੰਝ ਮੇਲਾ ਕਰਵਾਇਆ ਜਾਣਾ ਆ, ਜਿੱਥੇ ਮੱਲਾਂ ਨੇ ਆਪਣਾ ਜ਼ੋਰ ਦਿਖਾਣਾ ਆ। ਅਖਾੜਾ ਚੈੱਕ ਕਰੋ ਪਿੰਡ ਅਲੀਪੁਰ। ਮੌਸਮ ਵੀ ਵਧੀਆ ਆ ਅੱਜ, ਐਨ ਘੈਂਟ ਗੱਲਬਾਤ ਆ। ਇੱਧਰ ਗੁਰਦੁਆਰਾ ਸਾਹਿਬ। ਕੀ ਕਹਿੰਦੇ ਇੱਧਰ ਸੱਜਰੀ ਸੂਈ ਝੋਟੀ ਵੀ, ਇਹ ਵੀ ਕਹਿੰਦੇ ਅੱਜ ਸੱਜਰੀ ਸੂਈ ਝੋਟੀ ਦੇਣੀ ਆ। ਲਓ ਤਾਂ। ਕੀ ਕਹਿੰਦੇ ਸਪਲੈਂਡਰ ਚੈੱਕ ਕਰੋ ਮਿੱਤਰੋ, ਅੱਜ ਕਹਿੰਦੇ ਹੀਰੋ ਹਾਂਡਾ ਸਪਲੈਂਡਰ ਮੋਟਰਸਾਈਕਲ ਲੈਣਾ ਆ ਜੀ। ਇੱਧਰ ਗਰਾਊਂਡ।
Check, hello. Hello, testing, hello, hello, check.
ਆਓ ਜੀ ਮਿੱਤਰੋ, ਕਹਿੰਦੇ ਛੋਟੇ ਪਹਿਲਵਾਨ ਘੁਲਦੇ ਆ।
ਨੌਜਵਾਨ ਲੱਖੇ ਨੂੰ ਇਹ ਜਿਹੜੀ ਕੋਚਿੰਗ ਦੀ ਸੇਵਾ ਦਿੱਤੀ ਆ, ਤੇ ਉਹ ਆਪਣੇ ਤਰੀਕੇ ਨਾਲ ਜਿਹੜੀਆਂ ਕੁਸ਼ਤੀਆਂ ਕਰਾਉਣਗੇ। ਕੁਸ਼ਤੀਆਂ ਦੇ ਵਿੱਚ ਜਿੱਥੇ ਸਾਡੇ ਨਗਰ ਨਿਵਾਸੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਉੱਥੇ ਸਾਡੇ NRI ਵੀਰਾਂ ਦੀ ਖਾਸ ਸਹਿਯੋਗ ਆ ਇਹਦੇ ਵਿੱਚ।
ਪਰਮਜੀਤ ਸਿੰਘ ਸਰਦਾਰ ਨੰਬਰਦਾਰ ਸਵਰਗਵਾਸੀ ਸਰਦਾਰ ਸੰਸਾਰ ਸਿੰਘ ਦੇ ਸੁਪੁੱਤਰ ਵੱਲੋਂ ਇੱਕ ਝੋਟੀ
ਪ੍ਰਾਪਤ ਕਰਨਾ ਜੀ। ਅਭੀ ਬਲਾਚੌਰ ਕਰ, ਇਹ ਵੀ ਪਹਿਲਵਾਨ ਜਿਹੜੇ ਤਿਆਰ ਬਰ ਤਿਆਰ ਹੋ ਜਾਣ। ਸਾਡੇ ਨਗਰ ਦਾ ਭਲਵਾਨ ਕੁਸ਼ਤੀ ਲੜ ਰਿਹਾ ਸਾਹਮਣੇ। ਆਹ ਦੇਖਦੇ ਹਾਂ ਕਿ ਭਲਵਾਨਾਂ ਦਾ ਪਿੰਡ ਹੈ, ਬੈਲ ਗੱਡੀਆਂ ਦਾ ਸ਼ੌਕੀਨ ਨਗਰ ਹੈ, NRI ਵੀਰਾਂ ਦਾ ਨਗਰ ਹੈ। ਅਗਲੀ ਕੁਸ਼ਤੀ ਲਈ ਅਭੀ ਬਲਾਚੌਰ ਵੀ ਆ ਜਾਓ ਅਖਾੜੇ ਦੇ ਵਿੱਚ ਬਈ ਪਹਿਲਵਾਨੋ। ਤਿੰਨ ਤਿੰਨ ਕੁਸ਼ਤੀਆਂ ਲਾਜ਼ਮੀ ਕਰਾਈਆਂ ਜਾਣੀਆਂ ਹੈ।
ਜਿਹੜੇ ਮੱਲ ਬਾਹਰ ਆ, ਜਿਹਨਾਂ ਖਾੜਿਆਂ ਨੂੰ ਸੱਦੇ ਪੱਤਰ ਦਿੱਤੇ ਗਏ ਆ, ਮੇਰੇ ਵੀਰ ਖਾੜੇ ਦੇ ਵਿੱਚ ਆਓ। ਅਸੀਂ ਵੱਡੀਆਂ ਨਾਮੀ ਕੁਸ਼ਤੀਆਂ ਬੱਲੇ ਬੱਲੇ ਕਰਾਤੀ ਹੈ, ਬਿਲਕੁਲ ਪਿਆਰ ਦੇ ਨਾਲ ਜੱਜਮੈਂਟ।
ਲਓ ਜੀ ਮਿੱਤਰੋ, ਆਪਾਂ ਹੋ ਗਏ ਆਂ ਰੈਡੀ ਸ਼ੈਡੀ ਤੇ ਹੁਣ ਆਪਾਂ ਚੱਲੇ ਆਂ ਛਿੰਝ ਵੱਲ ਨੂੰ, ਦੇਖੀਏ ਕੀ ਮਾਹੌਲ ਆ। ਤੇ ਇੱਧਰ ਆਲੂ ਹੁਣੀ ਵੀ ਆਏ ਹੋਏ ਆ ਸਾਡੇ ਕੋਲ, ਰੁਮਾਲ ਬੰਨ੍ਹਿਆ ਅੱਜ, ਕਹਿੰਦਾ ਘਰ ਵਾਲੀ ਨਾਲ ਮੱਥਾ ਟੇਕਣਾ। ਲਓ ਜੀ ਮਿੱਤਰੋ, ਕਰੋ ਰੌਣਕਾਂ ਚੈੱਕ ਪਿੰਡ ਅਲੀਪੁਰ ਦੀਆਂ, ਛਿੰਝ ਮੇਲਾ। ਲਓ ਜੀ ਮਿੱਤਰੋ, ਇੱਧਰ ਨਿਆਣੇ ਝੂਟਦੇ ਆ ਝੂਲੇ। ਲਓ ਜੀ, ਕਹਿੰਦੇ ਮੌਸਮ ਵੀ ਬੱਦਲ ਵਾਲਾ ਹੋ ਗਿਆ ਆ, ਲੱਗਦਾ ਆ ਵੀ ਮੀਂਹ ਪਊਗਾ। ਅਲੀਪੁਰ ਛਿੰਝ ਮੇਲੇ ਤੇ ਕਹਿੰਦੇ ਮੀਂਹ ਜ਼ਰੂਰ ਪੈਂਦਾ ਹੁੰਦਾ। ਬੱਦਲ ਕਰੋ ਚੈੱਕ ਤੇ ਰਸ਼ ਵੀ ਕਰੋ ਚੈੱਕ ਐਨ।
ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਦੇ ਵਿੱਚ ਆਓ ਜੀ। ਬਹੁਤ ਹੀ ਵਧੀਆ ਦੋ ਕੁਸ਼ਤੀਆਂ ਚੱਲ ਰਹੀਆਂ ਉਧਰਲੇ ਪਾਸੇ, ਖਾੜੇ ਦੇ ਵਿੱਚ ਚੱਲ ਰਹੀ ਹੈ। ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਾਣੀ ਦੀ ਸੇਵਾ DCB bank ਵੱਲੋਂ ਕਰੀ ਗਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਰੇ ਵੀਰਾਂ ਦਾ। ਸਾਡੇ ਖੇਡ ਮੇਲੇ ਦੇ ਵਿੱਚ ਬਹੁਤ ਵੱਡੀ ਸੇਵਾ ਜਿਹੜੀ ਹੈ DCB bank ਸਰਦਾਰ ਗੁਰਵਿੰਦਰ ਸਿੰਘ ਜੀ ਜੋ ਮੈਨੇਜਰ ਹਨ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਕੁਸ਼ਤੀ ਜੋਤਾ ਲੱਲੀਆਂ ਤੇ ਕਰਨ ਆਲਮਗੀਰ, ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ। ਇਧਰਲੇ ਪਾਸੇ ਅਲੀ ਤੇ ਮਲਕੀਤ ਮਾਲ ਗੱਲਾਂ, ਮਾਰੋ ਦਾਅ ਤੇ ਕਰੋ ਕੁਸ਼ਤੀ ਦਾ ਫੈਸਲਾ। ਦੁੱਧ ਮੱਖਣਾਂ ਨਾਲ ਪਾਲੇ ਹੋਏ ਸਰੀਰ, ਆਹ ਬੱਲੇ ਬੱਲੇ ਕਰਾਤੀ ਆ ਤੇ ਗਾਮਾ ਧੁਲੇਤੇ ਨੇ ਪੁਆਇੰਟ ਬਣਾ ਕੇ ਆਹ ਮੇਲਾ ਕਰਾਇਆ ਜਾ ਰਿਹਾ ਹੈ।
ਲਓ ਜੀ ਮਿੱਤਰੋ, ਕਹਿੰਦੇ ਇਕੱਠ ਚੈੱਕ ਕਰੋ ਅਲੀਪੁਰ, ਅਲੀਪੁਰ ਮੇਲੇ, ਛਿੰਝ ਮੇਲੇ ਤੇ ਕਹਿੰਦੇ ਇਕੱਠ ਕਰੋ ਚੈੱਕ। ਲਓ ਤਾਂ ਆਲਾ ਦੁਆਲਾ ਸਾਰਾ ਹੀ ਭਰਿਆ, ਗਰਾਊਂਡ ਤਾਂ ਪੂਰੀ ਭਰੀ ਹੋਈ ਅਲੀਪੁਰ ਦੀ।
ਇਲਾਕੇ ਦੀਆਂ ਦੰਗਲ ਕਮੇਟੀਆਂ ਸਾਡੇ ਛਿੰਝ ਮੇਲੇ ਤੇ ਪੁੱਜ ਰਹੀਆਂ। ਸਜਾਵਲਪੁਰ ਦੀ ਦੰਗਲ ਕਮੇਟੀ ਪੁੱਜੀ ਆ ਮਜਾਰੀ ਦੇ।
ਲਓ ਜੀ, ਵਲੌਗ 'ਚ ਕਮੈਂਟ ਜ਼ਰੂਰ ਕਰ ਦਿਓ ਤੁਹਾਨੂੰ ਅਲੀਪੁਰ ਦਾ ਛਿੰਝ ਮੇਲਾ ਕਿਵੇਂ ਦਾ ਲੱਗਾ, ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮਿੱਤਰੋ।
ਉਹ ਵੀ ਸਾਡੇ ਸਟੇਜ ਤੇ ਪਹੁੰਚ ਕਰਨ। ਸੁਰਿੰਦਰ ਸਿੰਘ ਛੰਦਾ ਕੋਚ ਮਹਿੰਦੀਪੁਰ। ਸਤੀਸ਼ ਆਲਮਗੀਰ, ਧਰਮਿੰਦਰ ਆਲਮਗੀਰ, ਪੰਮਾ ਆਲਮਗੀਰ ਵੱਡੇ ਮੱਲ ਹੋਏ ਆ। ਅੱਜ ਪੰਮੇ ਆਲਮਗੀਰ ਦਾ ਬੇਟਾ ਆ ਗੱਭਰੂ ਨੌਜਵਾਨ ਸ਼ਹਿਬਾਜ਼ ਆ, ਲਾਲ ਰੰਗ ਦੇ ਲੰਗੋਟੇ 'ਚ। ਇਹ ਕੁਸ਼ਤੀ ਜਿਹੜੀ ਹੈ ਇਸ ਸਮੇਂ ਮੈਦਾਨ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਤੇ ਹੋ ਰਹੀ ਹੈ। ਨਾਲ ਉਹ ਵੀ ਛੋਟਾ।
ਹੈਲੋ ਗਾਇਸ, ਹਾਂਜੀ, ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਅਲੀਪੁਰ ਦਾ ਅੱਜ ਛਿੰਝ ਮੇਲਾ ਕਿਵੇਂ ਦਾ ਲੱਗਾ।